ਮੇਰੀ ਸੁਣ ਲੈ ਗੱਲ, ਅੱਜ ਤੋਂ ਬਾਅਦ ਆਪਣੇ ਦਿਮਾਗ 'ਚ ਬਿਠਾ ਲੈ, ਤੇਰੇ ਇੱਕ ਸੱਸ ਨਹੀਂ ਦੋ ਸੱਸਾਂ ਨੇ, ਦੋਨਾਂ ਨੂੰ ਹੁਕਮ ਮੰਨਣਾ ਪਊ।
ਸਾਰਾ ਦਿਨ ਤੁਸੀਂ ਉਹਦੀ ਢੂਹੀ ਨਹੀਂ ਸਿੱਧੀ ਹੋਣ ਦਿੰਦੀਆਂ। ਉਹ ਮਾਂ, ਉਹ ਇਸ ਘਰ ਦੀ ਨੂੰਹ ਐ, ਕੋਈ ਨੌਕਰਾਣੀ ਨਹੀਂ।
ਡਾਕਟਰ ਤਾਂ ਮਿਲ ਗਿਆ ਸੀ, ਦਵਾਈ ਵੀ ਲੈ ਆਏ। ਉਹਨਾਂ ਨੇ ਤਾਂ ਦਵਾਈ ਸਿਰਫ ਤਾਕਤ ਦੀ ਦਿੱਤੀ ਹੈ, ਉਹ ਕਹਿੰਦੇ ਕੋਈ ਐਡੀ ਵੱਡੀ ਗੱਲ ਨਹੀਂ ਹੈਗੀ।
ਅੱਗੇ ਦਾ ਕੀ ਸੋਚਾਂ, ਮੈਨੂੰ ਨੀ ਤੇਰੀ ਗੱਲ ਸਮਝ ਆਈ।
ਤੇਰੇ ਮੁੰਡੇ ਨੂੰ ਮੈਂ ਬਥੇਰੇ ਰਿਸ਼ਤੇ ਕਰਾ ਦੂੰ, ਪਰ ਤੂੰ ਇਹਦਾ ਚੁੱਪ ਕਰਕੇ ਘੋਗਾ ਚਿੱਤ ਕਰ ਦੇ।
ਲੈ ਕਿੰਨੇ ਦਿਨ ਹੋ ਗਏ ਕੁੜੀ ਨਾਲ ਗੱਲ ਹੀ ਨਹੀਂ ਹੋਈ। ਹੁਣ ਲਾਉਣੀ ਆ ਉਹਨੂੰ ਫੋਨ, ਆਪਦੇ ਆਪ ਨਹੀਂ ਉਹ ਕਰਦੀ, ਮੈਨੂੰ ਹੀ ਕਰਨਾ ਪਊਗਾ। ਲੈ ਦੱਸ, ਚੱਕਦੀ ਹੀ ਨਹੀਂ ਹੈਗੀ, ਪਤਾ ਨਹੀਂ ਇੰਨੀ ਕਿਹੜੇ ਕੰਮ 'ਚ ਬੀਜੀ ਐ। ਦੁਬਾਰੇ ਫੇਰ ਲਾ ਕੇ ਦੇਖਦੀ ਆ। ਲੈ ਦੱਸ।
ਮੰਮੀ ਰਸੋਈ ਦੇ ਕੋਲ ਹੀ ਸੀ, ਡਾਈਨਿੰਗ ਟੇਬਲ ਤੇ ਪਿਆ ਸੀ। ਉਹ ਤਾਂ ਨਾ ਫੋਨ ਦੀ ਰਿੰਗ ਬੰਦ ਸੀ, ਤਾਂ ਕਰਕੇ ਨਹੀਂ ਮੈਨੂੰ ਪਤਾ ਚੱਲਿਆ।
ਜੇ ਪੁੱਤ ਤੂੰ ਰਸੋਈ 'ਚ ਸੀ, ਤੂੰ ਰਸੋਈ 'ਚ ਰੱਖ ਲਿਆ ਕਰ ਫੋਨ, ਕਿਸੇ ਦਾ ਜ਼ਰੂਰੀ ਆ ਜਾਂਦਾ, ਬੰਦਾ ਚੱਕ ਤਾਂ ਲੈਂਦਾ। ਚੱਲ ਹੋਰ ਸੁਣਾ ਪੁੱਤ, ਘਰੇ ਸਭ ਠੀਕ ਠਾਕ ਹੈ? ਹੈਪੀ ਮਾਰ ਲੈਂਦਾ ਗੇੜਾ ਗੂੜਾ?
ਹਾਂਜੀ ਮੰਮੀ, ਸਭ ਠੀਕ ਠਾਕ ਹੈ। ਹਫ਼ਤੇ ਬਾਅਦ ਨਾ ਇਹ ਬਾਰ ਐਤਵਾਰ ਨੂੰ ਘਰੇ ਆ ਹੀ ਜਾਂਦੇ ਨੇ।
ਚੱਲ ਫੇਰ ਤਾਂ ਠੀਕ ਹੈ ਪੁੱਤ। ਊਂ ਤਾਂ ਮੈਂ ਤੈਨੂੰ ਐਂ ਕਹਿੰਦੀ ਸੀ, ਜੇ ਤੈਨੂੰ ਵੀ ਹੈਪੀ ਨਾਲ ਲੈ ਜੇ ਨਾ, ਤਾਂ ਤੂੰ ਵੀ ਉੱਥੇ ਰਹਿਣ ਲੱਗ ਜੀ।
ਲੈ ਮੰਮੀ, ਮੈਂ ਕਿੱਥੇ ਨਾਲ ਜਾ ਸਕਦੀ ਹਾਂ? ਤੁਹਾਨੂੰ ਪਤਾ ਮੇਰੇ ਦੋ ਦੋ ਸੱਸਾਂ ਨੇ, ਫਿਰ ਇਹਨਾਂ ਨੂੰ ਪਿੱਛੋਂ ਰੋਟੀ ਕੌਣ ਦਊ?
ਲੈ ਪੁੱਤ, ਇਹ ਕੀ ਗੱਲ ਹੈ? ਰੋਟੀ ਤਾਂ ਆਪਦੀ ਬਣਾ ਕੇ ਖਾ ਹੀ ਸਕਦੀਆਂ ਨੇ, ਸੁੱਖ ਨਾਲ ਤਕੜੀਆਂ ਪਈਆਂ ਨੇ ਹਜੇ, ਉਹ ਕਿਹੜਾ ਬੁੜੀਆਂ ਹੋ ਗਈਆਂ। ਨਾਲੇ ਤਾਂ ਜੇ ਮਾੜਾ ਮੋਟਾ ਕੰਮ ਕਰਨਗੀਆਂ, ਇਹਨਾਂ ਦੇ ਹੱਡ ਪੈਰ ਚੱਲਦੇ ਰਹਿਣਗੇ, ਨਹੀਂ ਤਾਂ ਹੁਣੇ ਤੋਂ ਮੰਜੇ ਤੇ ਲੱਗ ਕੇ ਬਹਿ ਜਾਣਗੀਆਂ।
ਲੈ ਮੰਮੀ, ਕੰਮ ਇਹ ਕਿੱਥੇ ਕਰਦੀਆਂ ਨੇ? ਇਹ ਤਾਂ ਸਾਰਾ ਦਿਨ ਮੰਜੇ ਤੇ ਬਹਿ ਕੇ ਹੁਕਮ ਚਲਾਉਂਦੀਆਂ ਨੇ। ਕੰਮ ਤਾਂ ਸਾਰੇ ਮੈਨੂੰ ਹੀ ਇਕੱਲੀ ਨੂੰ ਕਰਨੇ ਪੈਂਦੇ ਨੇ।
ਅੱਛਾ, ਲੈ ਫਿਰ ਤੂੰ ਉਹਨਾਂ ਨੂੰ ਕਹਿ ਨਹੀਂ ਸਕਦੀ, ਭਾਈ ਮਾੜਾ ਮੋਟਾ ਮੇਰੇ ਨਾਲ ਕਰਾਇਆ ਕਰੋ? ਐਡਾ ਘਰ ਹੈ ਸੁੱਖ ਨਾਲ, ਮੈਂ ਇਕੱਲੀ ਕਿਵੇਂ ਕੰਮ ਕਰਾਂ? ਇੱਕ ਤੁਹਾਡੀ ਚਾਚੀ ਇਹੋ ਜਿਹੀ ਹੈ ਜਿਹਨੇ ਆਪਦਾ ਘਰ ਛੱਡ ਕੇ ਤੁਹਾਡੇ ਘਰੇ ਹੀ ਡੇਰਾ ਲਾ ਲਿਆ। ਮੈਨੂੰ ਤਾਂ ਲੱਗਦਾ ਉਹਦਾ ਵੀ ਕੰਮ ਸਾਰਾ ਤੈਨੂੰ ਹੀ ਕਰਨਾ ਪੈਂਦਾ ਹੋਊ।
ਹਾਂਜੀ ਮੰਮੀ, ਉਧਰਲੇ ਘਰ ਦਾ ਕੰਮ ਵੀ ਮੈਨੂੰ ਹੀ ਕਰਨਾ ਪੈਂਦਾ ਹੈ। ਮੇਰਾ ਤਾਂ ਹੁਣ ਸਾਰਾ ਕੰਮ ਡਬਲ ਹੋਇਆ ਪਿਆ। ਮੇਰੇ ਤਾਂ ਸਰੀਰ ਦੀ ਬੱਸ ਹੋ ਜਾਂਦੀ ਹੈ, ਤਾਂ ਹੀ ਤਾਂ ਮੇਰਾ ਟਾਈਮ ਨਹੀਂ ਲੱਗਦਾ ਤੁਹਾਨੂੰ ਫੋਨ ਕਰਨ ਦਾ।
ਲੈ ਇਹ ਤਾਂ ਲੋੜਾ ਹੀ ਆ ਗਿਆ। ਤੇਰੀ ਸੱਸ ਵਰਗੀ ਤਾਂ ਕੱਲੀ ਨਹੀਂ ਸੀ ਮਾਨ, ਉਹ ਜੀ ਇੱਕ ਚਾਚੀ ਰਲ ਗਈ ਨਾਲ, ਇਹ ਤਾਂ ਦੋ ਹੋ ਗਈਆਂ। ਹੁਣ ਤੈਨੂੰ ਕਿੱਥੇ ਜਿਉਣ ਦੇਣਗੀਆਂ?
ਮੰਮੀ, ਤੁਸੀਂ ਪੁੱਛੋ ਨਾ ਕਿਵੇਂ ਮੈਨੂੰ ਇਹ ਸਾਰਾ ਦਿਨ ਭਮੀਰੀ ਵਾਂਗੂ ਘੁਮਾਉਂਦੀਆਂ ਰਹਿੰਦੀਆਂ ਨੇ। ਮੈਨੂੰ ਤਾਂ ਆਰਾਮ ਕਰਨ ਦਾ ਵੀ ਟਾਈਮ ਨਹੀਂ ਮਿਲਦਾ। ਮੈਨੂੰ ਤਾਂ ਦਿਨ ਚੜ੍ਹਦੇ ਦਾ ਤੇ ਛਿਪਦੇ ਦਾ ਪਤਾ ਹੀ ਨਹੀਂ ਲੱਗਦਾ।
ਨਾ ਤੈਂ ਮੈਨੂੰ ਪਹਿਲਾਂ ਕਿਉਂ ਨਾ ਦੱਸਿਆ ਵੀ ਮੈਂ ਇੰਨੀ ਦੁਖੀ ਆ? ਤਾਂ ਹੀ ਤਾਂ ਤੈਨੂੰ ਕਹਿਣੀ ਆ ਵੀ ਮੇਰਾ ਫੋਨ ਫੋਨ ਚੱਕ ਲਿਆ ਕਰ, ਮੈਨੂੰ ਤੇਰੇ ਘਰ ਦੀ ਖਬਰਸਾਰ ਦਾ ਪਤਾ ਲੱਗਦਾ ਰਿਹਾ ਕਰੇ।
ਮੰਮੀ, ਅੱਜ ਵੀ ਮੈਂ ਤੁਹਾਡਾ ਫੋਨ ਤਾਂ ਚੱਕ ਲਿਆ ਕਿਉਂ ਮੇਰੀ ਸੱਸ ਨਹੀਂ ਘਰੇ, ਉਹ ਸਵੇਰੀ ਤਿਆਰ ਹੋ ਕੇ ਕਿਤੇ ਗਈ ਹੈ, ਉਧਰੋਂ ਚਾਚੀ ਸੱਸ ਬਾਹਰ ਬੈਠੀ ਹੈ। ਜੇ ਕਿਤੇ ਇਹ ਕੋਲੇ ਹੁੰਦੀਆਂ ਫੇਰ ਮੈਂ ਤੁਹਾਡਾ ਫੋਨ ਕਿੱਥੇ ਚੱਕਣਾ ਸੀ। ਨਾਲੇ ਮੰਮੀ, ਜਦੋਂ ਇਹ ਮੈਨੂੰ ਫੋਨ ਤੇ ਗੱਲਾਂ ਕਰਦੀ ਨੂੰ ਦੇਖ ਲੈਂਦੀਆਂ ਨੇ ਨਾ, ਫਿਰ ਬਹੁਤ ਕੁਝ ਬੋਲਦੀਆਂ ਨੇ।
ਨਾ ਤੈਨੂੰ ਕੀ ਕੋਈ ਉਹਨਾਂ ਦਾ ਡਰ ਮਾਰਿਆ ਵਿਆ? ਤੂੰ ਆਪਦੀ ਮਾਂ ਨਾਲ ਗੱਲ ਕਰਨੀ ਐ, ਤੂੰ ਸਮਾਂ ਸਾਹਮਣੇ ਕਰਿਆ ਕਰ।
ਲੈ ਮੰਮੀ, ਜੇ ਮੈਂ ਇਹਨਾਂ ਦੇ ਸਾਹਮਣੇ ਗੱਲ ਕਰੂੰਗੀ ਤਾਂ ਐਵੇਂ ਘਰ 'ਚ ਕਲੇਸ਼ ਪਊਗਾ, ਫਿਰ ਰੋਜ਼-ਰੋਜ਼ ਕਲੇਸ਼ ਪੈਂਦਾ ਵੀ ਘਰ 'ਚ ਚੰਗਾ ਨਹੀਂ।
ਪੁੱਤ, ਮੈਂ ਤੇਰੇ ਕੋਲੇ ਫਿਰ ਗੇੜਾ ਨਾ ਮਾਰ ਕੇ ਜਾਵਾਂ? ਨਾਲੇ ਜਦੋਂ ਮੈਂ ਇਹਨਾਂ ਦੀ ਝਾੜ ਜੀ ਪਾਈ ਨਾ, ਤੀਰ ਵਰਗੀਆਂ ਸਿੱਧੀਆਂ ਹੋ ਜਾਣਗੀਆਂ।
ਨਾ ਨਾ ਮੰਮੀ, ਤੁਸੀਂ ਕਾਹਨੂੰ ਆਉਣਾ ਹੈ? ਫੇਰ ਮੇਰੇ ਨਾਲ ਹੋਰ ਲੜਨਗੀਆਂ ਵੀ ਆਪਦੇ ਪੇਕਿਆਂ ਤੱਕ ਗੱਲਾਂ ਪਹੁੰਚਾਤੀਆਂ। ਮੈਂ ਇਹਨਾਂ ਨੂੰ ਸਾਰੀਆਂ ਗੱਲਾਂ ਦੱਸਤੀਆਂ ਸੀ, ਇਹ ਸਮਝਾ ਗਏ ਮੰਮੀ ਨੂੰ।
ਚੱਲ ਕੋਈ ਨਾ, ਦੇਖ ਲੈ ਪੁੱਤ, ਜੇ ਕਦੇ ਤੈਨੂੰ ਦੁਬਾਰੇ ਇਹੋ ਜਿਹੀ ਕੋਈ ਗੱਲਬਾਤ ਕਹੀ ਨਾ, ਤੂੰ ਮੈਨੂੰ ਜਦੇ ਹੀ ਫੋਨ ਕਰਦੀ, ਮੈਂ ਉਦੋਂ ਹੀ ਪਹੁੰਚੂ ਤੇਰੇ ਕੋਲੇ।
ਚੰਗਾ ਮੰਮੀ।
ਚੱਲ ਠੀਕ ਹੈ ਪੁੱਤ, ਦਿਮਾਗ ਤੇ ਆਪਦੇ ਟੈਨਸ਼ਨ ਨਾ ਲਈ ਕੋਈ, ਧਿਆਨ ਰੱਖੀ ਆਪਦਾ।
ਚਲੋ ਠੀਕ ਹੈ।
ਚੰਗਾ।
ਲਵੀ।
ਹਾਂਜੀ।
ਲੈ ਚਾਹ ਦਾ ਕੱਪ ਲਿਆ ਕੇ ਦੇ, ਫਿਰ ਜਾਣਾ ਮੈਂ।
ਲਿਆਉਣੀ ਹੈ ਜੀ, ਬਸ ਧਰੀ ਹੋਈ ਹੈ ਚਾਹ। ਆ ਲਓ ਜੀ ਚਾਹ। ਤੁਸੀਂ ਕਿੱਥੇ ਚਲੇ ਗਏ ਸੀ? ਕੁਛ ਦੱਸ ਕੇ ਵੀ ਨਹੀਂ ਗਏ।
ਉਹ ਮੈਂ ਕਿੱਥੇ ਜਾਣਾ ਸੀ, ਮੈਂ ਤਾਂ ਉਹਨਾਂ ਕੋਲੇ ਗਿਆ ਸੀ ਜਿਨ੍ਹਾਂ ਨੂੰ ਜ਼ਮੀਨ ਠੇਕੇ ਦਿੱਤੀ ਹੋਈ ਹੈ। ਕੱਲ ਦਾ ਫੋਨ ਆਈ ਜਾਂਦਾ ਸੀ, ਕਹਿੰਦੇ ਵੀ ਗੱਲ ਕਰ ਲਓ ਆ ਕੇ ਅੱਗੇ ਵਾਸਤੇ। ਉਹ ਤਾਂ ਉਹਨਾਂ ਕੋਲੇ ਗਿਆ ਸੀ, ਮੈਂ ਉਹਨਾਂ ਨੂੰ ਪੁੱਛ ਲਾਂ ਵੀ ਇਹਨਾਂ ਨੇ ਰੱਖਣੀ ਹੈ ਜਾਂ ਕਿਸੇ ਹੋਰ ਨੂੰ ਦੇਣੀ ਹੈ ਜ਼ਮੀਨ।
ਫਿਰ ਕੀ ਕਹਿੰਦੇ ਜੀ ਉਹ? ਗਾਹਾਂ ਵਾਸਤੇ ਠੇਕੇ ਤੇ ਰੱਖਣਗੇ ਜਾਂ ਕਿਸੇ ਹੋਰ ਨੂੰ ਦਓਗੇ?
ਨਾ ਨਾ, ਰੱਖਣਗੇ ਜ਼ਮੀਨ, ਤਾਂ ਹੀ ਤਾਂ ਮੈਨੂੰ ਬੁਲਾਇਆ ਸੀ ਉਹਨਾਂ ਨੇ। ਫਿਰ ਅੱਜ ਸਾਈ ਫੜਾਤੀ, ਕਹਿੰਦੇ ਭਾਈ ਅਸੀਂ ਰੱਖਾਂਗੇ। ਮੈਂ ਕਿਹਾ ਚਲੋ ਠੀਕ ਹੈ।
ਚਲੋ ਜੀ, ਫੇਰ ਤਾਂ ਗੱਲ ਹੁਣ ਪੱਕੀ ਹੋ ਗਈ। ਹੁਣ ਤੁਹਾਡੇ ਆਇਆਂ ਤੋਂ ਚੱਲ ਇਹ ਵੀ ਕੰਮ ਨਿਬੜ ਗਿਆ। ਫਿਰ ਆਏ ਆ ਨਾ, ਫੋਨ ਤੇ ਉਹ ਗੱਲ ਨਹੀਂ ਬਣਦੀ।
ਹਾਂ, ਉਹੀ ਤਾਂ ਗੱਲ ਹੈ, ਹੁਣ ਜਿਹੜੀ ਆਹਮਣੇ ਸਾਹਮਣੇ ਬਹਿ ਕੇ ਗੱਲ ਹੋ ਜਾਂਦੀ ਹੈ, ਉਹਦੇ ਵਰਗੀ ਰੀਸ ਨਹੀਂ।
ਹਾਂਜੀ, ਇਹ ਤਾਂ ਹੈਗਾ। ਨਾਲੇ ਤੁਸੀਂ ਉਹਨਾਂ ਨੂੰ ਇਹ ਨਹੀਂ ਪੁੱਛਿਆ ਵੀ ਉਹ ਠੇਕਾ ਕਦੋਂ ਕੁ ਦੇਣਗੇ?
ਠੇਕਾ ਤਾਂ ਉਹ ਹਜੇ ਹਫ਼ਤੇ ਦਸ ਦਿਨਾਂ ਤੱਕ ਕਹਿੰਦੇ ਨੇ, ਕਿਉਂ ਉਹਨਾਂ ਨੇ ਹਜੇ ਹਿਸਾਬ ਕਿਤਾਬ ਵੀ ਕਰਨਾ ਹੋਊ ਆੜ੍ਹਤੀਏ ਨਾਲ। ਚਲੋ ਉਦੋਂ ਨੂੰ ਫਿਰ ਮੈਂ ਆ ਜਾਊਂਗਾ ਦੁਬਾਰੇ, ਉਦੋਂ ਫੜ ਲੂੰਗਾ ਉਹਨਾਂ ਤੋਂ।
ਚਲੋ ਠੀਕ ਹੈ ਜੀ। ਨਾਲੇ ਨਾ ਜਦੋਂ ਤੁਸੀਂ ਗਏ ਹੋਏ ਸੀ, ਤੁਹਾਡੇ ਪਿੱਛੋਂ ਮੰਮੀ ਗਈ ਹੈ ਤਿਆਰ ਹੋ ਕੇ ਕਿਤੇ, ਬਹੁਤ ਕਾਹਲੀ ਜਿਹੀ ਚ ਸੀ।
ਮੰਮੀ ਕਾਹਲੀ ਚ ਗਈ ਆ? ਨਾ ਚਾਚੀ ਨਹੀਂ ਗਈ ਨਾਲ? ਤੈਨੂੰ ਕੁਛ ਦੱਸ ਕੇ ਗਈ ਹੋਣੀ ਵੀ ਕਿੱਥੇ ਜਾਨੀ ਆ।
ਨਾ ਜੀ, ਮੈਨੂੰ ਤਾਂ ਕੁਛ ਨਹੀਂ ਦੱਸ ਕੇ ਗਏ। ਬਾਹਰ ਚਾਚੀ ਕੋਲੇ ਖੜੇ ਕੁਛ ਗੱਲਾਂ ਜਿਹੀਆਂ ਕਰਦੇ ਸੀ। ਚਾਚੀ ਇੱਧਰ ਬਾਹਰ ਹੀ ਨੇ, ਤੁਸੀਂ ਉਹਨਾਂ ਤੋਂ ਪੁੱਛ ਕੇ ਦੇਖ ਲਓ ਵੀ ਕਿੱਥੇ ਗਏ ਨੇ ਮੰਮੀ।
ਹਾਂ, ਚਾਚੀ ਨੂੰ ਪੁੱਛਦਾ ਮੈਂ, ਬਸ ਆ ਚਾਹ ਪੀ ਲਾਂ। ਕਿਉਂ ਮੈਨੂੰ ਵੀ ਫਿਕਰ ਹੋ ਗਿਆ ਹੁਣ ਵੀ ਮੰਮੀ ਕਾਹਲੀ ਚ ਆਏ, ਫਿਰ ਗਈ ਕਿੱਥੇ, ਵੀ ਕਿਤੇ ਕੋਈ ਟੈਨਸ਼ਨ ਵਾਲੀ ਗੱਲ ਤਾਂ ਨਹੀਂ।
ਹਾਂਜੀ, ਇਹ ਤਾਂ ਹੈਗਾ। ਤੁਸੀਂ ਨਾ ਜਾਣ ਤੋਂ ਪਹਿਲਾਂ ਗੱਲ ਕਰ ਲਿਓ ਚਾਚੀ ਨਾਲ, ਫਿਰ ਮੈਨੂੰ ਵੀ ਦੱਸ ਦਿਓ ਵੀ ਮੰਮੀ ਕਿੱਥੇ ਗਏ ਨੇ। ਚਲੋ ਹੁਣ ਮੈਂ ਆਪਦੇ ਭਾਂਡੇ ਜੇ ਮਾਂਜ ਲਵਾਂ।
ਚੱਲ ਠੀਕ ਹੈ।
ਹੋਰ।
ਲੈ ਐਤਕੀ ਤਾਂ ਫਲ ਵਧੀਆ ਲੱਗਿਆ ਹੋਇਆ ਹੈ, ਰੱਜ ਕੇ ਖਾਵਾਂਗੇ, ਬਾਜ਼ਾਰ ਦੇ ਤਾਂ ਕਿੱਥੇ ਖਾਦੇ ਜਾਂਦੇ ਨੇ। ਲੈ ਇੱਥੇ ਹੀ ਬਹਿ ਜਾਂਦੀ ਆ ਹੁਣ, ਨਾਲੇ ਵਧੀਆ ਛਾਂ ਹੈਗੀ ਐ। ਅੱਜ ਤੇ ਭੈਣ ਬਗੈਰ ਜੀ ਨਹੀਂ ਲੱਗਦਾ ਪਿਆ, ਅੰਦਰ ਵੜਨ ਨੂੰ ਜੀ ਨਹੀਂ ਕਰਦਾ।
ਚਾਚੀ ਜੀ ਅੰਦਰ ਬਹਿ ਜਾਂਦੇ, ਇੱਥੇ ਕਿੰਨੀ ਗਰਮੀ ਹੈ।
ਗਰਮੀ ਕਾਨੂੰ, ਹਵਾ ਚੱਲਦੀ ਸੀ ਠੰਡੀ, ਇੱਥੇ ਅੰਗੂਰ ਦੇਖਦੀ ਸੀ, ਦੇਖਦੀ ਦੇਖਦੀ ਮੈਂ ਉਰੇ ਹੀ ਬਹਿ ਗਈ।
ਅੱਛਾ ਅੱਛਾ।
ਤੂੰ ਹਜੇ ਗਿਆ ਨਹੀਂ, ਮੈਨੂੰ ਤਾਂ ਐ ਹੋ ਗਿਆ ਤੂੰ ਚਲਾ ਗਿਆ।
ਨਾ ਚਾਚੀ ਜੀ, ਮੈਨੂੰ ਤਾਂ ਉਹਨਾਂ ਦਾ ਫੋਨ ਆ ਗਿਆ ਸੀ ਜਿਨ੍ਹਾਂ ਨੂੰ ਆਪਾਂ ਜ਼ਮੀਨ ਦਿੱਤੀ ਹੋਈ ਆ ਠੇਕੇ ਤੇ। ਉਹ ਕਹਿੰਦੇ ਆ ਕੇ ਭਾਈ ਆਪਦੀ ਗੱਲ ਕਰ ਜਾ ਤੇ ਜ਼ਮੀਨ ਅਸੀਂ ਰੱਖਣੀ ਆ, ਤੂੰ ਆਪਦਾ ਦੱਸ ਵੀ ਕੀ ਠੇਕਾ ਲਵੇਂਗਾ। ਮੈਂ ਤਾਂ ਬਸ ਉਹੀ ਗੱਲ ਜੀ ਕਰਨ ਗਿਆ ਹੋਇਆ ਸੀ ਹਜੇ।
ਚੱਲ ਠੇਕੇ ਤੇ ਚਾੜ ਆਇਆ ਜ਼ਮੀਨ, ਕੰਮ ਨਿਬੇੜਤਾ?
ਹਾਂ ਚਾਚੀ ਜੀ, ਉਹ ਤਾਂ ਕੰਮ ਨਿਬੇੜਿਆ ਆਇਆ ਮੈਂ, ਪਰ ਮੈਂ ਤਾਂ ਤੁਹਾਨੂੰ ਇਹ ਪੁੱਛਣ ਆਇਆ ਸੀ ਵੀ ਮੰਮੀ ਕਿੱਥੇ ਗਏ ਨੇ? ਲਵੀ ਕਹਿੰਦੀ ਸੀ ਕਾਹਲੀ ਕਾਹਲੀ ਚ ਗਏ ਨੇ ਉਹ।
ਉਹ ਤਾਂ ਪੁੱਤ ਤੇਰੇ ਨਾਨਕੇ ਗਈ ਐ, ਤੇਰੇ ਮਾਮੇ ਦਾ ਫੋਨ ਆਇਆ ਸੀ, ਤੇਰੀ ਮਾਮੀ ਢਿੱਲੀ ਐ, ਉਹਦਾ ਪਤਾ ਲੈਣ ਗਈ ਐ।
ਉਹ ਚਾਚੀ ਜੀ, ਪਰ ਮੈਨੂੰ ਤਾਂ ਦੱਸ ਕੇ ਚਲੀ ਜਾਂਦੀ, ਮੈਂ ਉਹਨੂੰ ਬੱਸ ਚੜਾਇਆ ਆਉਂਦਾ ਇੱਥੋਂ। ਹੁਣ ਪਤਾ ਨਹੀਂ ਕਿਵੇਂ ਗਈ ਹੋਊ ਕਿਵੇਂ ਨਾ।
ਨਹੀਂ ਨਹੀਂ ਪੁੱਤ, ਔਖਾ ਨਹੀਂ ਹੋਇਆ ਕੋਈ ਵੀ, ਗਵਾਂਢੀਆਂ ਦਾ ਮੁੰਡਾ ਬੱਸ ਚੜਾ ਆਇਆ ਸੀ।
ਅੱਛਾ।
ਮੈਂ ਤਾਂ ਤੇਰੀ ਮੰਮੀ ਨੂੰ ਕਿਹਾ ਸੀ ਮੈਂ ਨਾਲ ਚੱਲਦੀ ਆ, ਪਰ ਉਹ ਕਹਿੰਦੀ ਰਹਿਣ ਦੇ, ਵੀ ਕੀ ਪਤਾ ਮੈਨੂੰ ਉੱਥੇ ਰਾਤ ਲੱਗ ਜੇ, ਫਿਰ ਪਿੱਛੇ ਘਰੇ ਔਖਾ ਏ।
ਹਾਂ ਚਾਚੀ ਜੀ, ਫਿਰ ਔਖਾ ਤਾਂ ਹੋ ਹੀ ਜਾਂਦਾ, ਕਿਉਂ ਤੁਹਾਨੂੰ ਪਤਾ ਹੁਣ ਮੈਂ ਵੀ ਜਾਣਾ ਹੈ, ਫਿਰ ਲਵੀ ਇਕੱਲੀ ਹੁੰਦੀ ਉਰੇ।
ਇਸੇ ਕਰਕੇ ਤਾਂ ਮੈਂ ਗਈ ਨਹੀਂ। ਨਾਲੇ ਤੂੰ ਮੈਨੂੰ ਦੱਸ ਵੀ ਕੱਲ ਤੁਸੀਂ ਡਾਕਟਰ ਕੋਲੇ ਗਏ ਸੀ, ਡਾਕਟਰ ਨੇ ਕੀ ਕਿਹਾ? ਰਾਤ ਤੂੰ ਹਨੇਰੇ ਹੋਇਆ ਆਇਆ, ਰਾਤ ਗੱਲ ਹੋਈ ਨਹੀਂ। ਤੇਰੀ ਮੰਮੀ ਕਹਿ ਕੇ ਗਈ ਸੀ ਮੈਨੂੰ ਵੀ ਉਹਨੂੰ ਪੁੱਛ ਲਈ।
ਚਾਚੀ, ਤੁਸੀਂ ਲਵੀ ਨੂੰ ਹੀ ਪੁੱਛ ਲੈਂਦੇ, ਇਹ ਤਾਂ ਘਰੀ ਸੀ ਉਦੋਂ। ਚੱਲ ਮੈਂ ਤਾਂ ਬਾਜ਼ਾਰ ਗਿਆ ਹੋਇਆ ਸੀ। ਬਾਕੀ ਡਾਕਟਰ ਨੇ ਤਾਂ ਕੀ ਕਹਿਣਾ ਹੈ? ਉਹ ਤਾਂ ਇਹੀ ਕਹਿੰਦਾ ਵੀ ਸਭ ਕੁਝ ਠੀਕ ਹੈ, ਇਹ ਤਾਂ ਜਦੋਂ ਮਾਲਕ ਦੀ ਨਿਗਾਹ ਸਿੱਧੀ ਹੋਈ ਆਪ ਹੀ ਕੰਮ ਬਣ ਜਾਊਗਾ। ਬਾਕੀ ਉਹਨੇ ਰਿਪੋਰਟਾਂ ਰਿਪੋਰਟਾਂ ਕਰਾ ਕੇ ਦੇਖ ਲਈਆਂ ਸੀ, ਉਹ ਸਾਰੀਆਂ ਠੀਕ ਨੇ, ਬਸ ਡਾਕਟਰ ਨੇ ਤਾਕਤ ਦੀ ਦਵਾਈ ਦਿੱਤੀ ਹੈ, ਚੱਲ ਹੁਣ ਉਹ ਖਾਈ ਜਾਊਗੀ।
ਨਾ ਕੱਲੀ ਤਾਕਤ ਦੀ ਦਵਾਈ ਦਿੱਤੀ ਏ, ਹੋਰ ਕਾਸੇ ਦੀ ਨਹੀਂ ਦਿੱਤੀ ਹੈਗੀ? ਇਹਨੂੰ ਤਾਕਤ ਦੀ ਦਵਾਈਆਂ ਦੀ ਕੀ ਲੋੜ ਹੈ? ਚੰਗੀ ਭਲੀ ਤਾਂ ਹੈਗੀ ਏ।
ਉਹ ਚਾਚੀ ਜੀ, ਜਦ ਰਿਪੋਰਟਾਂ 'ਚ ਕੁਝ ਆਈ ਨਹੀਂ, ਫਿਰ ਹੋਰ ਦਵਾਈ ਡਾਕਟਰ ਕਿਉਂ ਦੇਵੇ? ਹੁਣ ਉਹਨੇ ਤਾਂ ਕਰਕੇ ਤਾਕਤ ਦੀ ਦਿੱਤੀ ਹੈ, ਕਹਿੰਦਾ ਭਈ ਮਾੜਾ ਮੋਟਾ ਖੂਨ ਘੱਟ ਹੈ ਵੀ ਨਾਲ ਤਾਂ ਉਹ ਪੂਰਾ ਹੋ ਜੂ।
ਚੱਲ ਠੀਕ ਹੈ ਭਾਈ, ਜਿਵੇਂ ਡਾਕਟਰ ਨੇ ਕਿਹਾ ਮੰਨਣਾ ਤਾਂ ਉਵੇਂ ਹੀ ਪਊ।
ਹਾਂ ਚਾਚੀ ਜੀ, ਇਹ ਤਾਂ ਹੈ। ਚਲੋ ਹੁਣ ਮੈਂ ਚੱਲਦਾ, ਮੈਂ ਵੀ ਲੇਟ ਹੁੰਨਾ।
ਚੱਲ ਠੀਕ ਹੈ, ਹੁਣ ਤੂੰ ਥੋੜੀ ਦੇਰ ਨੂੰ ਆਪਣੀ ਮੰਮੀ ਨੂੰ ਫੋਨ ਕਰਕੇ ਆਪਣੀ ਮਾਮੀ ਦਾ ਪਤਾ ਲੈ ਲਈ।
ਹਾਂ ਚਾਚੀ, ਕੋਈ ਨਹੀਂ, ਮੈਂ ਕਰ ਲੂੰਗਾ ਫੋਨ।
ਹਾਂ ਠੀਕ ਹੈ। ਲੈ ਇਹਨੇ ਵੀ ਕੁਛ ਨਹੀਂ ਦੱਸਿਆ, ਮੈਨੂੰ ਤਾਂ ਐ ਲੱਗਦਾ ਆਉਂਦੇ ਆਉਂਦੇ ਸਿਖਾ ਕੇ ਲਿਆਈ ਹੋਊਗੀ। ਜਿਹੜੀਆਂ ਗੱਲਾਂ ਲਵੀ ਬੋਲ ਕੇ ਗਈ ਏ ਉਹੀ ਇਹ ਬੋਲ ਗਿਆ। ਹਜੇ ਭੈਣ ਕਹਿੰਦੀ ਸੀ ਹੈਪੀ ਸੱਚ ਦੱਸ ਦੂ। ਮੈਨੂੰ ਤਾਂ ਪਹਿਲੇ ਹੀ ਯਕੀਨ ਹੈ ਨਹੀਂ ਸੀ, ਮੈਂ ਤਾਂ ਹੀ ਤਾਂ ਭੈਣ ਨੂੰ ਕਹਿਤਾ ਸੀ ਵੀ ਹੈਪੀ ਤਾਂ ਇਹਦੀ ਵਾਲੀ ਬੋਲੀ ਬੋਲੂਗਾ।
ਚਾਚੀ ਤਾਂ ਇਹ ਕਹਿੰਦੀ ਆ, ਕਹਿੰਦੀ ਤੇਰੇ ਮਾਮੇ ਦਾ ਫੋਨ ਆਇਆ ਸੀ ਵੀ ਮਾਮੀ ਜ਼ਿਆਦਾ ਢਿੱਲੀ ਆ, ਉਹਦਾ ਪਤਾ ਲੈਣ ਗਈ ਆ ਮੰਮੀ।
ਅੱਛਾ ਜੀ, ਫਿਰ ਚਾਚੀ ਨੇ ਇਹ ਨਹੀਂ ਦੱਸਿਆ ਵੀ ਮੰਮੀ ਆਥਣੇ ਆਉਣਗੇ ਜਾਂ ਕੱਲ ਨੂੰ?
ਮੈਨੂੰ ਤਾਂ ਲੱਗਦਾ ਵੀ ਕੱਲ ਨੂੰ ਹੀ ਮੁੜੂਗੀ ਮੰਮੀ, ਕਿਉਂ ਤਾਂ ਹੀ ਤਾਂ ਚਾਚੀ ਨਹੀਂ ਨਾਲ ਗਈ।
ਜੀ ਮੈਂ ਤਾਂ ਤੁਹਾਨੂੰ ਆਏ ਕਹਿੰਦੀ ਸੀ ਵੀ ਹੁਣ ਤਾਂ ਤੁਸੀਂ ਆਏ ਵੀ ਹੋ, ਤੁਸੀਂ ਵੀ ਜਾ ਕੇ ਮਾਮੀ ਦਾ ਪਤਾ ਲੈ ਆਓ। ਨਾਲੇ ਜੇ ਮੰਮੀ ਨੇ ਆਉਣਾ ਹੋ, ਕੀ ਪਤਾ ਤੁਹਾਡੇ ਨਾਲ ਹੀ ਆ ਜਾਵੇ।
ਉਹ ਨਾ ਨਾ, ਮੈਥੋਂ ਜਾਇਆ ਨਹੀਂ ਜਾਣਾ ਹੁਣ, ਮੈਨੂੰ ਤਾਂ ਬਾਰ-ਬਾਰ ਫੋਨ ਉੱਥੋਂ ਆਈ ਜਾਂਦਾ ਮੈਨੇਜਰ ਦਾ। ਚੱਲ ਕੋਈ ਨਹੀਂ, ਮੈਂ ਫੋਨ ਕਰ ਲੂੰਗਾ, ਫੋਨ ਤੇ ਪਤਾ ਲੈ ਲੂੰ।
ਚਲੋ ਠੀਕ ਹੈ ਜੀ, ਜਿਵੇਂ ਤੁਹਾਨੂੰ ਠੀਕ ਲੱਗਦਾ ਹੈ, ਤੁਸੀਂ ਉਵੇਂ ਕਰ ਲਓ।
ਚੱਲ ਹੁਣ ਫਿਰ ਚੱਲਦਾ ਮੈਂ, ਮੈਂ ਪਹਿਲਾਂ ਹੀ ਲੇਟ ਆ।
ਚਲੋ ਠੀਕ ਹੈ ਜੀ।
ਚੱਲ ਚੰਗਾ, ਤੂੰ ਐਂ ਕਰੀ, ਚਾਚੀ ਬਾਹਰ ਹੀ ਬੈਠੀ ਆ, ਉਹਨੂੰ ਚਾਹ ਪਾਣੀ ਪੁੱਛ ਲਈ।
ਠੀਕ ਹੈ ਜੀ।
ਨੀ ਤੂੰ ਕੀ ਕਰੀ ਜਾਂਦੀ ਏ? ਹਜੇ ਤੱਕ ਤੇਰੇ ਰਸੋਈ ਦਾ ਕੰਮ ਹੀ ਨਹੀਂ ਨਿਬੜੇ।
ਚਾਚੀ ਜੀ, ਮੇਰੇ ਰਸੋਈ ਦੇ ਸਵੇਰ ਦੇ ਤਾਂ ਸਾਰੇ ਕੰਮ ਨਿਬੜ ਗਏ। ਮੈਂ ਤਾਂ ਦੁਪਹਿਰ ਦੀ ਰੋਟੀ ਦੀ ਤਿਆਰੀ ਕਰਦੀ ਸੀ। ਮੈਨੂੰ ਆਏ ਸੀ ਚੱਲ ਮੈਂ ਭਿੰਡੀਆਂ ਸਮਾਰ ਲਾਂ, ਦੁਪਹਿਰੇ ਇਹ ਬਣਾ ਲਾਂਗੇ।
ਆ ਤਾਂ ਫਿਰ ਵੀ ਕਰ ਲੇਂਗੀ, ਉਧਰਲੀਆਂ ਸਫਾਈਆਂ ਕੌਣ ਕਰੂ? ਮੈਂ ਤੈਨੂੰ ਸਵੇਰ ਦੀ ਜਾਂਦੀ ਵੇਖਿਆ ਨਹੀਂ, ਹੋਰ ਆਥਣ ਨੂੰ ਉੱਥੇ ਝਾੜੂ ਲਾਏਂਗੀ?
ਚਾਚੀ ਜੀ, ਉਧਰ ਦਾ ਤਾਂ ਮੰਮੀ ਨੂੰ ਇਹਨਾਂ ਨੇ ਕਹਿਤਾ ਸੀਗਾ ਵੀ ਚੱਲ ਅੱਠ ਦਸ ਦਿਨਾਂ ਬਾਅਦ ਪੋਚੇ ਲਾ ਦਿਆ ਕਰੂ। ਮੰਮੀ ਨੇ ਵੀ ਕਹਿਤਾ ਸੀ ਵੀ ਚੱਲ ਐਂ ਕਰ ਲਵੇ, ਤਾਂ ਕਰਕੇ ਨਹੀਂ ਮੈਂ ਗਈ, ਕਿਉਂ ਕੱਲ ਮੈਂ ਚੰਗੀ ਤਰ੍ਹਾਂ ਉੱਥੇ ਸਫਾਈਆਂ ਕਰਤੀਆਂ ਸੀ।
ਤੂੰ ਮੈਨੂੰ ਐ ਦੱਸ, ਤੇਰੀ ਸੱਸ ਨੇ ਤੈਨੂੰ ਆਪਦੇ ਮੂੰਹੋਂ ਕਿਹਾ ਸੀ ਵੀ ਉੱਧਰ ਸਫਾਈਆਂ ਨਹੀਂ ਕਰਨੀਆਂ ਹੈਗੀਆਂ, ਕਿ ਆਪਣੇ ਕੱਲੋਂ ਹੀ ਬਣਾਈ ਜੰਨੀ ਏ?
ਚਾਚੀ ਜੀ, ਮੰਮੀ ਨਾਲ ਤਾਂ ਨਹੀਂ ਮੇਰੀ ਕੋਈ ਗੱਲ ਹੋਈ, ਪਰ ਮੈਨੂੰ ਇਹ ਕਹਿ ਗਏ ਸੀਗੇ ਵੀ ਮੈਂ ਮੰਮੀ ਨੂੰ ਕਹਿਤਾ ਵੀ ਤੂੰ ਹੁਣ ਰੋਜ਼ ਨਾ ਉੱਧਰ ਜਾਇਆ ਕਰੇ।
ਲੈ, ਰੋਜ਼ ਕਿਉਂ ਨਾ ਜਾਈ? ਮੈਨੂੰ ਨਹੀਂ ਇਸ ਗੱਲ ਦਾ ਪਤਾ, ਨਾ ਮੈਨੂੰ ਤੇਰੀ ਮੰਮੀ ਨੇ ਦੱਸਿਆ। ਤੂੰ ਹੁਣ ਇਹ ਕੰਮ ਛੱਡ, ਪਹਿਲਾਂ ਉੱਧਰ ਜਾ ਕੇ ਸਾਫ਼ ਸਫਾਈਆਂ ਕਰਕੇ ਆ। ਮੇਰੇ ਘਰ 'ਚ ਜੇ ਰੋਜ਼ ਨਾ ਪੋਚਾ ਲੱਗੇ ਨਾ, ਮੈਨੂੰ ਬੇਚੈਨੀ ਲੱਗ ਜਾਂਦੀ ਏ। ਮੈਂ ਨਹੀਂ ਅੱਠ ਅੱਠ ਦਿਨ ਗੰਦਾ ਰੱਖ ਸਕਦੀ।
ਚਲੋ ਠੀਕ ਹੈ ਚਾਚੀ ਜੀ, ਮੈਂ ਰੋਜ਼ ਸਫਾਈਆਂ ਕਰ ਦਿਆ ਕਰੂੰਗੀ, ਪਰ ਅੱਜ ਤਾਂ ਰਹਿਣ ਦਿਓ। ਹੁਣ ਤੁਹਾਡੇ ਸਾਹਮਣੇ ਦੇਖ ਲਓ ਕਿੰਨਾ ਦੁਪਹਿਰਾ ਚੜਿਆ ਪਿਆ, ਧੁੱਪ 'ਚ ਤਾਂ ਝਾੜੂ ਵੀ ਨਹੀਂ ਲੱਗਦਾ। ਕੁਛ ਅੱਜ ਇਹ ਘਰੇ ਸੀ ਤਾਂ ਕਰਕੇ ਮੇਰਾ ਵੀ ਕੰਮ ਵਧਿਆ ਪਿਆ।
ਨਾ ਸਿਖਰ ਦੁਪਹਿਰੇ ਨੂੰ ਕੀ ਆ, ਅੱਗੇ ਕਿਹੜਾ ਤੂੰ ਕਰਦੀ ਨਹੀਂ ਕੰਮ? ਕਿ ਐ ਹੋ ਗਿਆ ਵੀ ਅੱਜ ਮੇਰੀ ਸੱਸ ਘਰ ਨਹੀਂ ਹੈਗੀ, ਮੈਂ ਆਪਦੀਆਂ ਮਰਜ਼ੀਆਂ ਚਲਾਵਾਂ?
ਚਾਚੀ ਜੀ, ਮਰਜ਼ੀ ਵਾਲੀ ਗੱਲ ਨਹੀਂ ਹੈਗੀ। ਮੈਂ ਤਾਂ ਐਂ ਕਹਿੰਦੀ ਸੀ ਵੀ ਹੁਣ ਦੇਖੋ ਦੁਪਹਿਰ ਦੀ ਰੋਟੀ ਦਾ ਟਾਈਮ ਹੋਇਆ ਪਿਆ, ਮੈਂ ਹਜੇ ਸਬਜ਼ੀ ਬਣਾਉਣੀ ਹੈ, ਫੇਰ ਕਿਤੇ ਰੋਟੀ ਬਣਾਉਂਗੀ। ਜੇ ਮੈਂ ਉਧਰ ਸਫਾਈਆਂ 'ਚ ਲੱਗ ਗਈ ਫਿਰ ਮੈਥੋਂ ਇਹ ਕੰਮ ਕਿੱਥੇ ਹੋਣਗੇ?
ਰੋਟੀ ਨੂੰ ਗਾਹਾਂ ਟੱਬਰ ਦੀ ਲਾਉਣੀ ਐ, ਦੋ ਜਣੇ ਤੇ ਹੈਗੇ ਆ। ਤੂੰ ਪਹਿਲਾਂ ਜਾ, ਆਪਦਾ ਉਧਰ ਦਾ ਕੰਮ ਨਿਬੇੜ ਕੇ ਆ, ਰੋਟੀ ਆ ਕੇ ਲਾ ਲਈ।
ਚਲੋ ਠੀਕ ਹੈ ਚਾਚੀ ਜੀ, ਪਹਿਲਾਂ ਮੈਂ ਸਬਜ਼ੀ ਬਣਾ ਲੈਂਦੀ ਆ, ਕਿਉਂ ਭਿੰਡੀਆਂ ਕੱਟਣ ਤੇ ਵੀ ਟਾਈਮ ਲੱਗੂਗਾ। ਫਿਰ ਮੈਂ ਉਧਰਲਾ ਕੰਮ ਨਿਬੇੜ ਆਉਂਗੀ, ਰੋਟੀ ਆ ਕੇ ਹੀ ਬਣਾ ਲੂੰਗੀ।
ਨਹੀਂ, ਮੈਂ ਤੈਨੂੰ ਸਬਜ਼ੀ ਬਣਾਉਣ ਨੂੰ ਥੋੜਾ ਕਿਹਾ ਹੈ। ਸਾਰਾ ਕੁਛ ਹੀ ਆ ਕੇ ਕਰ ਲਈ, ਪਹਿਲਾਂ ਉਧਰਲਾ ਨਿਬੇੜਿਆ। ਜਿੰਨਾ ਚਿਰ ਮੈਂ ਆਪਦਾ ਘਰ ਸਾਫ਼ ਨਾ ਦੇਖਾਂ, ਮੈਨੂੰ ਨਹੀਂ ਰੋਟੀ ਰੋਟੀ ਚੰਗੀ ਲੱਗਦੀ। ਜੇ ਨਹੀਂ ਜਾਣਾ ਤਾਂ ਦੱਸ ਦੇ, ਤੇਰੀ ਸੱਸ ਨੂੰ ਕਰਦੀ ਆ ਫੋਨ, ਉਹਨੂੰ ਦੱਸਦੀ ਆ ਸਾਰੀ ਗੱਲ ਵੀ ਭਾਈ ਮੇਰੇ ਨਾਲ ਕੁਛ ਕਰਦੀ ਐ, ਗੱਲ ਗੱਲ ਤੇ ਜਵਾਬ ਦਿੰਦੀ ਐ।
ਚਲੋ ਠੀਕ ਹੈ ਚਾਚੀ ਜੀ, ਮੈਂ ਸਬਜ਼ੀ ਰੋਟੀ ਦਾ ਬਾਅਦ ਚ ਕਰ ਲੂੰਗੀ, ਮੈਂ ਪਹਿਲਾਂ ਉਧਰ ਸਫਾਈਆਂ ਹੀ ਕਰ ਆਉਣੀ ਆ।
ਚੱਲ ਠੀਕ ਐ। ਨਹੀਂ, ਮੈਨੂੰ ਐ ਦੱਸ, ਤੈਨੂੰ ਭਿੰਡੀਆਂ ਬਣਾਉਣ ਵਾਸਤੇ ਕਿੰਨੇ ਕਿਹਾ ਸੀ? ਆਪਦੀ ਮਰਜ਼ੀ ਨਾਲ ਹੀ ਸਬਜ਼ੀ ਬਣਾਉਣ ਲੱਗ ਗਈ। ਆਪਦੀਆਂ ਮਰਜ਼ੀਆਂ ਨਹੀਂ ਚਲਾਈਦੀਆਂ ਹੁੰਦੀਆਂ, ਘਰ 'ਚ ਵੱਡਿਆਂ ਨੂੰ ਪੁੱਛ ਲਈਦਾ ਹੁੰਦਾ ਏ ਵੀ ਭਾਈ ਕੀ ਦਾਲ ਪਾਣੀ ਬਣਾਈਏ। ਤੂੰ ਤਾਂ ਉਹ ਧਰਨ ਬਹਿ ਗਈ ਜਿਹੜੀ ਮੈਨੂੰ ਜਮਾ ਹੀ ਨਹੀਂ ਪਸੰਦ। ਹੋਰ ਕੋਈ ਘਰ 'ਚ ਖਾਣ ਵਾਲਾ ਨਹੀਂ, ਭੈਣ ਗਈ ਹੋਈ ਏ, ਤੂੰ ਤੇ ਆਪਦੀ ਜੀਭ ਦੇ ਸਵਾਦ ਦੇਖਦੀ ਏ, ਦੂਜੇ ਦਾ ਨਹੀਂ।
ਚਾਚੀ ਜੀ, ਮੈਂ ਆਪਦਾ ਨਹੀਂ ਸੋਚਦੀ, ਇਹ ਤਾਂ ਰਾਤ ਆਉਂਦੇ ਆਉਂਦੇ ਬਾਜ਼ਾਰੋਂ ਲੈ ਆਏ ਸੀ, ਫਿਰ ਮੈਨੂੰ ਆਏ ਹੋ ਗਿਆ ਚੱਲ ਬਣਾ ਕੇ ਰੱਖਦਾ, ਨਹੀਂ ਖਰਾਬ ਹੋ ਜਾਣਗੀਆਂ। ਚਲੋ ਤੁਸੀਂ ਨਾ ਖਾਇਓ, ਮੈਂ ਤੁਹਾਡੇ ਜੋਗੀ ਦਾਲ ਬਣਾ ਦੂੰਗੀ।
ਚੱਲ ਠੀਕ ਐ, ਪਹਿਲਾਂ ਉੱਧਰ ਦਾ ਝਾੜੂ ਪੋਚਾ ਕਰਕੇ ਆ, ਫਿਰ ਆਣ ਕੇ ਪਹਿਲਾਂ ਦਾਲ ਰੋਟੀ ਮੇਰੀ ਬਣਾਈ, ਬਾਅਦ 'ਚ ਲੱਗੀ ਭਿੰਡੀਆਂ ਨੂੰ। ਮੈਨੂੰ ਭੁੱਖ ਲੱਗੀ ਪਈ ਏ।
ਚਾਚੀ ਜੀ, ਜੇ ਤੁਹਾਨੂੰ ਭੁੱਖ ਲੱਗੀ ਵੀ ਹੈ, ਫਿਰ ਮੈਂ ਪਹਿਲਾਂ ਦਾਲ ਬਣਾ ਕੇ ਤੁਹਾਡੀਆਂ ਦੋ ਰੋਟੀਆਂ ਲਾ ਹੀ ਦਿੰਨੀ ਆ, ਉਧਰ ਮੈਂ ਫੇਰ ਚਲੀ ਜਾਊਂਗੀ।
ਆਹੋ, ਤੈਨੂੰ ਤਾਂ ਐ ਆ ਵੀ ਇੱਥੇ ਹੀ ਦਾਲ ਰੋਟੀ 'ਚ ਟਾਈਮ ਪੂਰਾ ਕਰਦਾ, ਉਧਰ ਮੈਂ ਜਾਵਾਂ ਹੀ ਨਾ। ਇੰਨੇ ਨੂੰ ਆਥਣ ਹੋ ਜੂ, ਆਥਣ ਨੂੰ ਕਿਹੜਾ ਝਾੜੂ ਲਾਉਂਦਾ? ਮੈਂ ਤਾਂ ਰੋਟੀ ਘੰਟਾ ਠਹਿਰ ਕੇ ਖਾ ਲੂੰਗੀ, ਪਹਿਲਾਂ ਮੇਰੇ ਕਮਰੇ ਸਾਫ਼ ਕਰਕੇ ਆ। ਲੈ ਆ ਗਈ ਸੀ ਉਹੀ ਲੱਛਣਾਂ ਤੇ, ਮੂਹਰੇ ਲੱਗ ਗਈ ਸੀ ਬੋਲਣ। ਇਹ ਵੀ ਭੈਣ ਤੋਂ ਹੀ ਸੂਤ ਆਉਂਦੀ ਏ। ਲੈ ਹੁਣ ਭੈਣ ਨੂੰ ਫੋਨ ਕਰਕੇ ਪੁੱਛਾਂ ਵੀ ਕੀ ਹਾਲ ਏ ਭਰਜਾਈ ਦਾ। ਲੈ ਫੋਨ ਤਾਂ ਉਹਦਾ ਬੰਦ ਹੈ, ਮੈਨੂੰ ਤਾਂ ਲੱਗਦਾ ਚਾਰਜ ਨਹੀਂ ਹੋਣਾ। ਹੁਣ ਇਹ ਨਹੀਂ ਪਤਾ ਵੀ ਚਾਰਜ ਨਾਲ ਲੈ ਕੇ ਗਈ ਏ ਕਿ ਨਾ। ਚੱਲ ਆਪ ਹੀ ਕਰ ਲੂਗੀ ਜਦੋਂ ਕਰਨਾ ਹੋਏਗਾ, ਮੈਂ ਤਾਂ ਬਿੰਦ ਚੱਟ ਪੈਣੀ ਆ।
ਓਹੋ, ਬਸ ਹੋ ਗਈ। ਹਾਏ ਹਾਏ।
ਟਾਈਮ ਦੇਖਾਂ ਕਿੰਨਾ ਹੋਇਆ। ਲੈ ਟਾਈਮ ਤਾਂ ਖਾਸਾ ਹੋ ਗਿਆ, ਉਹਨੇ ਤਾਂ ਮੈਨੂੰ ਰੋਟੀ ਨੂੰ ਆਵਾਜ਼ ਹੀ ਨਹੀਂ ਮਾਰੀ। ਕਿਤੇ ਆਪਦੀ ਆਪਦੀਆਂ ਖਾ ਕੇ ਪੈ ਗਈ ਹੋਵੇ, ਮੈਂ ਇੱਥੇ ਭੁੱਖੀ ਹੀ ਰਹਿ ਜਾ।
ਲੈ ਸਿਖਰ ਦੁਪਹਿਰੇ ਚ ਕਿਹੜਾ ਕਹਿੰਦਾ ਹੈ ਵੀ ਭਈ ਧੁੱਪੇ ਝਾੜੂ ਲਾ ਲਾ। ਚਾਚੀ ਨੂੰ ਤਾਂ ਭੋਰਾ ਹੀ ਨਹੀਂ ਮੇਰੇ ਤੇ ਤਰਸ ਆਇਆ। ਦੱਸ ਕੀ ਫਰਕ ਪੈਂਦਾ ਸੀ ਜੇ ਕਹਿ ਦਿੰਦੀ ਵੀ ਚੱਲ ਅੱਜ ਰਹਿਣ ਦੇ। ਹਾਏ ਹਾਏ, ਚੱਕਰ ਆਈ ਜਾਂਦੇ ਨੇ।
ਲੈ ਨੀ, ਮੈਂ ਉੱਥੇ ਰੋਟੀ ਡਿੱਕੀ ਜਾਨੀ ਆ ਵੀ ਹੁਣ ਆਈ ਹੁਣ ਆਈ, ਤੂੰ ਇੱਥੇ ਮੌਜਾਂ ਨਾਲ ਸੁੱਤੀ ਪਈ ਐ। ਕੋਈ ਫਿਕਰ ਫਾਕਾ ਹੈਗਾ ਕਿ ਨਹੀਂ?
ਚਾਚੀ ਜੀ, ਮੈਂ ਹਜੇ ਤੁਹਾਡੇ ਮੂਹਰੇ ਹੀ ਆਈ ਹਾਂ। ਉੱਥੇ ਸਾਰੇ ਵਿਹੜੇ 'ਚ ਇੰਨੀ ਧੁੱਪ ਸੀ, ਧੁੱਪ 'ਚ ਮੈਂ ਝਾੜੂ ਪੋਚਾ ਕੀਤਾ, ਮੈਨੂੰ ਤਾਂ ਚੱਕਰ ਆਉਣ ਵਾਲੇ ਹੋ ਗਏ, ਤਾਂ ਆ ਕੇ ਮੈਂ ਡਿੱਗ ਗਈ।
ਵੀ ਇੰਨਾ ਟਾਈਮ ਤੂੰ ਉੱਧਰ ਹੀ ਲਾ ਆਈ, ਇਹਦਾ ਮਤਲਬ ਵੀ ਤੂੰ ਰਸੋਈ 'ਚ ਹੱਲੇ ਗਈ ਹੋਈ ਨਹੀਂ, ਉਧਰੋਂ ਆ ਕੇ ਇੱਧਰ ਹੀ ਲਟ ਗਈ।
ਚਾਚੀ ਜੀ, ਸੁੱਖ ਨਾਲ ਐਡਾ ਘਰ ਹੈ, ਮੈਂ ਕੱਲਾ ਕੱਲਾ ਕਮਰਾ ਸਾਫ਼ ਕਰਕੇ ਆਈ ਹਾਂ, ਫਿਰ ਟਾਈਮ ਤਾਂ ਲੱਗ ਹੀ ਜਾਂਦਾ ਹੈ। ਕੋਈ ਨਾ, ਤੁਸੀਂ ਫਿਕਰ ਨਾ ਕਰੋ, ਮੈਂ ਦਸ ਮਿੰਟ ਆਰਾਮ ਕਰ ਲਾਂ, ਫਿਰ ਰੋਟੀ ਬਣਾ ਦਿੰਨੀ ਆ।
ਨਾ ਰੋਟੀ ਕੀ ਤੂੰ ਹੁਣੇ ਹੀ ਬਣਾ ਦੇਂਗੀ? ਹਜੇ ਤਾਂ ਦਾਲ ਵੀ ਧਰਨੀ ਐ। ਪਹਿਲੇ ਤੂੰ ਸਮਾਰੇਂਗੀ, ਫਿਰ ਤੂੰ ਉਹਨੂੰ ਧਰੇਂਗੀ, ਫਿਰ ਉਹ ਹੌਲੀ ਹੌਲੀ ਬਣੂਗੀ, ਘੰਟਾ ਲੱਗ ਜੂ। ਇੰਨੇ ਨੂੰ ਮੇਰੀ ਭੁੱਖ ਮਰ ਜੂ, ਫਿਰ ਮੈਂ ਰੋਟੀ ਕੀ ਕਰਨੀ ਐ?
ਚਾਚੀ ਜੀ, ਮੈਂ ਤਾਂ ਤੁਹਾਨੂੰ ਕਿਹਾ ਸੀ ਵੀ ਮੈਂ ਪਹਿਲਾਂ ਤੁਹਾਡੀ ਰੋਟੀ ਬਣਾ ਦਿੰਨੀ ਆ, ਫੇਰ ਉੱਧਰ ਚਲੀ ਜਾਊਂਗੀ, ਤੁਸੀਂ ਵੀ ਨਹੀਂ ਮੰਨੇ। ਹੁਣ ਦੱਸੋ ਮੈਂ ਵੀ ਕੀ ਕਰਾਂ? ਮੈਂ ਕੱਲੀ ਜਾਣੀ ਆ, ਉਧਰ ਝਾੜੂ ਪੋਚਾ ਕਰਾਂ ਕਿ ਇੱਥੇ ਰਸੋਈ 'ਚ ਰੋਟੀ ਬਣਾਵਾਂ? ਜੇ ਉਧਰੋਂ ਕੰਮ ਨਿਬੜੂਗਾ ਫੇਰ ਹੀ ਰਸੋਈ 'ਚ ਵੜੂੰਗੀ, ਤਾਂ ਰੋਟੀ ਪਾਣੀ ਦਾ ਕਰਿਆ ਜਾਊਗਾ।
ਨਹੀਂ, ਮੈਨੂੰ ਨਹੀਂ ਲੱਗਦਾ ਤੂੰ ਉੱਧਰ ਇੰਨੀਆਂ ਡੂੰਘੀਆਂ ਸਫਾਈਆਂ ਕੀਤੀਆਂ ਹੋਣਗੀਆਂ, ਉੱਧਰ ਤਾਂ ਤੂੰ ਆਰਾਮ ਹੀ ਕਰਕੇ ਆ ਗਈ ਹੋਏਂਗੀ।
ਚਾਚੀ ਜੀ, ਐਂ ਕਰੋ, ਤੁਸੀਂ ਮੇਰੇ ਨਾਲ ਆਵੋ, ਤੁਹਾਨੂੰ ਮੈਂ ਦਿਖਾਉਣੀ ਆ। ਮੈਂ ਤੁਹਾਡਾ ਕੱਲਾ ਕੱਲਾ ਕਮਰਾ ਸਾਫ਼ ਕਰਕੇ ਆਈ ਆ, ਹਜੇ ਤੁਸੀਂ ਕਹਿੰਦੇ ਹੋ ਵੀ ਤੂੰ ਉਧਰ ਆਰਾਮ ਕਰਕੇ ਆ ਗਈ।
ਨੀ ਬੱਸ ਕਰ, ਆ ਹੰਝੂ ਜੇ ਨਾ ਬਹਾ। ਅੱਜ ਤੇਰੀ ਸੱਸ ਘਰ ਹੈ ਨੀ, ਮੈਨੂੰ ਰੋਟੀ ਤੋਂ ਵੀ ਭੁੱਖੇ ਮਾਰਤਾ, ਲੱਗ ਗਈ ਡੁੱਸ ਡੁੱਸ ਕਰਨ।
ਕੋਈ ਨਾ ਚਾਚੀ ਜੀ, ਮੈਂ ਹੁਣ ਬਣਾ ਦਿੰਨੀ ਆ।
ਅੱਛਾ, ਤੈਨੂੰ ਐ ਆ ਵੀ ਚਾਚੀ ਨੂੰ ਕਹਿਤਾ ਚਾਚੀ ਆਪਣੇ ਕਮਰੇ 'ਚ ਜਾ ਕੇ ਪੈ ਜੇ ਤੇ ਮੈਂ ਇੱਥੇ ਡਿੱਗ ਜਾ। ਤੈਨੂੰ ਮੈਂ ਲੈ ਕੇ ਜਾਨੀ ਆ ਰਸੋਈ 'ਚ, ਚੱਲ ਚੱਲ ਇੱਥੇ ਬਣਾ ਮੇਰੇ ਸਾਹਮਣੇ ਖੜ ਕੇ ਦਾਲ, ਨਹੀਂ ਤੇ ਤੂੰ ਬਿੰਦ ਝੱਟ ਨੂੰ ਹੋਰ ਬਹਾਨਾ ਲਾ ਕੇ ਖੜ ਜਾਏਂਗੀ ਤੂੰ।
ਚਾਚੀ ਜੀ, ਤੁਸੀਂ ਥੋੜਾ ਜਿਹਾ ਤਾਂ ਮੇਰੇ ਤੇ ਤਰਸ ਖਾਓ, ਮੈਂ ਵੀ ਕਿਸੇ ਦੀ ਧੀ ਆ। ਜੇ ਮੈਂ ਤੁਹਾਡੇ ਘਰੇ ਨੂੰਹ ਬਣ ਕੇ ਆ ਗਈ ਤਾਂ ਇਹ ਤਾਂ ਨਹੀਂ ਹੈਗਾ ਵੀ ਤੁਸੀਂ ਮੇਰੇ ਤੇ ਜ਼ੁਲਮ ਕਰੋਗੇ।
ਨਾ ਜ਼ੁਲਮ ਕਰਨ ਨੂੰ ਮੈਂ ਕਿਹੜਾ ਤੈਨੂੰ ਤਸੀਹੇ ਦੇਤੇ, ਤੂੰ ਖਾਮਖਾ ਮੈਨੂੰ ਬਦਨਾਮ ਕਰਨ ਲੱਗ ਗਈ।
ਚਾਚੀ ਜੀ, ਇਹ ਤਸੀਹਿਆਂ ਨਾਲੋਂ ਘੱਟ ਹੈ? ਸਾਰਾ ਦਿਨ ਤਾਂ ਤੁਸੀਂ ਮੇਰੀ ਅੱਡੀ ਨਹੀਂ ਲੱਗਣ ਦਿੰਦੇ, ਤੂੰ ਹੀ ਮੇਰੀ ਨਹੀਂ ਸਿੱਧੀ ਹੋਣ ਦਿੰਦੇ। ਹੁਣ ਤੁਸੀਂ ਮੈਨੂੰ ਕਿਵੇਂ ਘੜੀਸ ਕੇ ਲੈ ਕੇ ਆਏ ਹੋ ਜਾਨਵਰਾਂ ਵਾਂਗੂ, ਇਹ ਤਸੀਹਿਆਂ ਨਾਲੋਂ ਘੱਟ ਹੈ?
ਨਾ ਐ ਨਾ ਘੜੀਸ ਕੇ ਲਿਆਉਂਦੀ, ਤੂੰ ਉੱਥੋਂ ਹਿੱਲਣਾ ਸੀ? ਤੂੰ ਉੱਥੇ ਮਹਾਰਾਣੀ ਬਣ ਕੇ ਪਈ ਐ, ਢਿੱਡ 'ਚ ਮੇਰੇ ਚੂਹੇ ਕੁੱਦਦੇ ਨੇ।
ਚਾਚੀ ਜੀ, ਜੇ ਤੁਸੀਂ ਮੈਨੂੰ ਉਧਰ ਨਾ ਭੇਜਦੇ, ਮੈਂ ਤਾਂ ਤੁਹਾਨੂੰ ਕਦੋਂ ਦੀ ਰੋਟੀ ਖਵਾ ਦਿੰਦੀ। ਤੁਸੀਂ ਆਪ ਹੀ ਤਾਂ ਕਿਹਾ ਸੀ ਵੀ ਚੱਲ ਰੋਟੀ ਬਾਅਦ ਚ ਬਣਾ ਲਈ, ਪਹਿਲਾਂ ਉਧਰ ਨਿਬੇੜਿਆ। ਜੇ ਮੈਂ ਉਦੋਂ ਤੁਹਾਡੀ ਗੱਲ ਨਾ ਮੰਨਦੀ, ਤੁਸੀਂ ਫੇਰ ਗੁੱਸੇ ਹੋਣਾ ਸੀ। ਜੇ ਮੈਂ ਤੁਹਾਡੀ ਗੱਲ ਮੰਨ ਲਈ, ਫੇਰ ਵੀ ਮੇਰੇ ਨਾਲ ਉਹੀ ਹਾਲ ਹੈ। ਹੁਣ ਤੁਸੀਂ ਦੱਸੋ ਮੈਂ ਕਰਾਂ ਕੀ?
ਨਹੀਂ ਕਰਨਾ ਕੀ ਐ, ਚੁੱਪ ਕਰਕੇ ਰੋਟੀ ਬਣਾ। ਹਜੇ ਵੀ ਢੀਠ ਬਣ ਕੇ ਖੜੀ ਐ ਮੇਰੇ ਮੂਹਰੇ, ਉੱਪਰ ਦੀ ਮੈਨੂੰ ਲੈਕਚਰ ਦਿੰਦੀ ਐ।
ਚਾਚੀ ਜੀ, ਮੈਂ ਲੈਕਚਰ ਨਹੀਂ ਦਿੰਦੀ। ਦੇਖੋ, ਤੁਹਾਡੇ ਵੀ ਇੱਕ ਧੀ ਹੈ, ਉਹਨੇ ਵੀ ਕੱਲ ਨੂੰ ਕਿਸੇ ਦੀ ਨੂੰਹ ਬਣਨਾ ਹੈ। ਜੇ ਕੱਲ ਨੂੰ ਸਹੁਰੇ ਘਰੇ ਉਹਦੇ ਨਾਲ ਇਹ ਕੁਝ ਹੋਵੇ ਤਾਂ ਤੁਹਾਡੇ ਦਿਲ ਤੇ ਕੀ ਬੀਤੂ?
ਨਹੀਂ ਪਹਿਲਾਂ ਤਾਂ ਤੂੰ ਮੈਨੂੰ ਟਕੇ ਟਕੇ ਦੀਆਂ ਸੁਣਾਉਂਦੀ ਸੀ, ਹੁਣ ਤੂੰ ਮੇਰੀ ਧੀ ਤੱਕਰ ਪਹੁੰਚ ਗਈ।
ਵਾਹ ਚਾਚੀ ਜੀ, ਤੁਹਾਨੂੰ ਮੇਰੀਆਂ ਗੱਲਾਂ ਸੁਣ ਕੇ ਹੀ ਦੁੱਖ ਹੋ ਗਿਆ। ਜਦੋਂ ਤੁਹਾਡੀ ਧੀ ਨਾਲ ਉਹਦੇ ਸਹੁਰੇ ਆਹ ਕੁਝ ਕਰਨਗੇ, ਫੇਰ ਤੁਹਾਡਾ ਕੀ ਬਣੂ?
ਚੁੱਪ ਕਰਕੇ ਰੋਟੀ ਬਣਾ ਕੇ ਮੇਰੇ ਕਮਰੇ 'ਚ ਲੈ ਆ। ਅੱਗੋਂ ਤੋਂ ਮੇਰੇ ਨਾਲ ਜ਼ਬਾਨ ਲੜਾਉਣ ਤੋਂ ਪਹਿਲੇ ਸੌ ਵਾਰ ਸੋਚੀ।